ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਊਸੀ ਦਾ ਸ਼ੂ ਆਪਾਂ ਪਾਇਆ ਸੀ, ਤੁਸੀਂ ਦੇਖ ਸਕਦੇ ਹੋ। ਸ਼ੂਜ਼ ਓਰੀਜਨਲ ਹੋਣ ਦੀ ਗਾਰੰਟੀ ਆ 100%, ਬਟ ਜਿਹੜਾ ਬਾਕਸ ਔਰ ਬਿੱਲ ਇਹਦਾ ਨਹੀਂ ਹੋਊਗਾ। ਬਾਕਸ ਸਾਡਾ ਇੰਡੀਅਨ ਹੀ ਹੁੰਦਾ। ਸ਼ੂਜ਼ ਆ ਜਿਹੜਾ ਹੋਊਗਾ, ਉਹ ਓਰੀਜਨਲ ਹੋਊਗਾ 100 100%। ਜਿਹੜੇ ਕਿਊਸੀ ਪਾਉਂਦੇ ਆ ਜਾਂ ਜਿਨ੍ਹਾਂ ਨੇ ਬਾਹਰੋਂ ਮੰਗਵਾਇਆ, ਉਹ ਇੱਕ ਵਾਰ ਚੈੱਕ ਕਰ ਲੈਣ। 18 ਤੋਂ 20 ਹਜ਼ਾਰ ਦਾ ਮਾਡਲ ਹੈ। ਆਪਾਂ ਕੋਈ ਤੁਹਾਡੇ ਤੋਂ 5500 ਨਹੀਂ ਲੈਣਾ, ਕੋਈ ਕੁਝ ਨਹੀਂ ਲੈਣਾ, ਸਿਰਫ 3500 ਰੁਪਏ ਲੈਣਾ। 3050 ਦਾ ਮੈਨੂੰ ਆਇਆ ਹੋਇਆ, 3500 ਰੁਪਏ ਦਾ ਤੁਹਾਨੂੰ ਪਊਗਾ। ਜਿਹੜਾ ਵੀਡੀਓ ਨੂੰ ਸ਼ੇਅਰ ਕਰ ਦੂਗਾ, ਸ਼ਿਪਿੰਗ ਫ੍ਰੀ ਹੈ। ਦੁਕਾਨਾਂ ਤੇ, ਕਿਸੇ ਵੀ ਆਊਟਲੈਟ ਤੇ ਇਹ ਅਵੇਲੇਬਲ ਨਹੀਂ ਹੈਗਾ। ਕਿਸੇ ਵੀ ਦੁਕਾਨ ਤੇ, ਸਾਡੀ ਵੀ ਦੁਕਾਨ ਤੇ ਜਾਂ ਫਰੈਂਚਾਈਜ਼ ਤੇ ਕਿਤੇ ਵੀ ਅਵੇਲੇਬਲ ਨਹੀਂ ਹੈਗਾ। ਸੋ ਤਿੰਨ ਕਲਰ ਇਹਦੇ ਵਿੱਚ ਲਏ ਆ ਅਸੀਂ, ਤਿੰਨਾਂ ਕਲਰਾਂ ਦੇ ਵਿੱਚ 12-12 ਜੋੜੇ ਮਿਲੇ ਆ। ਤੁਸੀਂ ਚੈੱਕ ਕਰ ਸਕਦੇ ਹੋ ਕੁਆਲਿਟੀ ਔਰ ਜੈਨੂਅਨ ਹੋਣ ਦੀ ਇਹਦੀ 100% ਸਾਡੀ ਗਾਰੰਟੀ ਆ। ਜੇ ਕਿਸੇ ਨੂੰ ਆਏ ਦੇ ਪਹਿਲਾਂ ਅਸੀਂ 70 ਜੋੜੇ ਵੇਚੇ ਸੀ ਔਰ ਕਈਆਂ ਦੇ ਪੈਸੇ ਵਾਪਸ ਕੀਤੇ ਆ ਅਸੀਂ। ਸੋ ਨਾਲੇ ਹੁਣ ਅਸੀਂ ਕੋਰੀਅਰ ਵਾਲਾ ਸਿਸਟਮ ਸਿਰਫ ਇੱਕ ਛੱਤ ਥੱਲੇ ਕਰਤਾ, ਤਾਂ ਜੋ ਸਾਰੇ ਕਸਟਮਰ ਹੈਰਾਨ ਨਾ ਹੋਣ, ਇੱਕੋ ਥਾਂ ਤੋਂ ਕੋਰੀਅਰ ਜਾਵੇ, ਇੱਕੋ ਹੀ ਨੰਬਰ ਕਰਤਾ ਸਾਰਾ। ਆਹ ਲਓ, ਇੱਕ ਇਹਦੇ 'ਚ ਵਾਈਟ ਨਾਲ ਬਲੈਕ ਮਾਡਲ ਆਇਆ ਹੋਇਆ। ਸਾਈਜ਼ ਇਹਦੇ 41 ਟੂ 45 ਹੈਗੇ ਆ ਔਰ ਇਹਦੇ ਲੇਸੀਜ਼ ਆ ਜਿਹੜੇ ਉਹ ਇਲਾਸਟਿਕ ਵਾਲੇ ਲੇਸੀਜ਼ ਆ। ਲਓ, ਲੇਸੀਜ਼ ਬੰਨਣੇ ਨਹੀਂ ਪੈਂਦੇ ਹੈਗੇ। ਆ ਸਾਈਡ ਤੇ ਨੌਟ ਕੀਤੀ ਹੋਈ ਆ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਕਿਊਸੀ ਦਾ ਮਾਡਲ ਆ। 3500 ਰੁਪਏ ਦਾ ਤੁਹਾਨੂੰ ਮਿਲੂਗਾ। 3050 ਦਾ ਅਸੀਂ ਇਹ ਖਰੀਦਿਆ, 500, 450 ਰੁਪਏ ਸਾਨੂੰ ਇਹਦੇ ਵਿੱਚੋਂ ਬਚਣਾ। ਸੋ ਜਿਹੜਾ ਬਾਕਸ ਹੈ, ਬਾਕਸ ਵੀ ਇੰਡੀਅਨ ਹੋਊਗਾ, ਬਿੱਲ ਵਿਦ ਨਹੀਂ ਹੋਊਗਾ। ਸ਼ੂਜ਼ ਓਰੀਜਨਲ ਹੋਣ ਦੀ ਸਾਡੀ ਗਾਰੰਟੀ ਆ। ਨੰਬਰ ਇਹਦਾ ਹੈਗਾ 9689600050। ਇਹ ਸਿਰਫ ਇੱਕ ਨੰਬਰ ਤੇ ਇਹ ਆਰਡਰ ਹੋ ਸਕਦਾ ਹੈ, ਕਿਉਂਕਿ ਇਹਦੇ 15-20 ਜੋੜੇ ਹੀ ਹੈਗੇ ਆ, ਇਸ ਤੋਂ ਵੱਧ ਜੋੜੇ ਨਹੀਂ ਹੈਗੇ। ਜਦੋਂ ਇਹਦੇ ਆਰਡਰ ਲਿੱਤੇ ਗਏ ਤਾਂ ਵੀਡੀਓ ਇਹਦੀ ਅਸੀਂ ਡਿਲੀਟ ਕਰ ਦਾਂਗੇ, ਕਿਉਂਕਿ ਬਾਅਦ 'ਚ ਫਿਰ ਕਸਟਮਰ ਦੀ ਹਰਾਸਮੈਂਟ ਹੁੰਦੀ ਆ। ਕੁਆਲਿਟੀ ਜੈਨੂਅਨ ਹੋਊਗੀ 100%। ਸਾਈਜ਼ 41 ਤੋਂ ਲੈ ਕੇ 45 ਤੱਕ ਸਾਰਿਆਂ ਦਾ ਸੇਮ ਰੇਟ 3500 ਰੁਪਏ ਅਸੀਂ ਕੱਢਿਆ। 10 ਦਾ 15 15, 20 20 ਜੋੜੇ ਹੋਣੇ ਆ। ਹੋਲਸੇਲ 'ਚ ਅਵੇਲੇਬਲ ਨਹੀਂ ਹੈਗਾ, ਕਿਸੇ ਵੀ ਦੁਕਾਨ ਤੇ ਅਵੇਲੇਬਲ ਨਹੀਂ ਹੈਗਾ, ਨਾ ਸਾਡੀ ਨਾ ਕਿਸੇ ਹੋਰ ਦੀ। ਸੋ ਇਹ ਲਿਮਟਿਡ ਸਟਾਕ ਆ, ਤੁਸੀਂ ਚੈੱਕ ਕਰ ਸਕਦੇ ਹੋ। ਜੈਨੂਅਨ ਸ਼ੂਜ਼ ਨੇ ਜੀ, ਇੰਪੋਰਟਡ। ਆ ਲਓ, ਤੇ 3500 ਦੇ ਤੁਹਾਨੂੰ ਲੱਗਣੇ ਆ। ਨੰਬਰ ਹੈਗਾ 9689600050। ਇਸ ਨੰਬਰ ਤੇ ਤੁਸੀਂ WhatsApp ਕਰਕੇ, ਸਕਰੀਨਸ਼ਾਟ ਕਰਕੇ ਆਰਡਰ ਲੈ ਸਕਦੇ ਹੋ। ਧੰਨਵਾਦ। ਜੈਨੂਅਨ ਹੋਊਗੀ 100%। ਸਾਈਜ਼ 41 ਤੋਂ ਲੈ ਕੇ 45 ਤੱਕ ਸਾਰਿਆਂ ਦਾ ਸੇਮ ਰੇਟ 3500 ਰੁਪਏ ਅਸੀਂ ਕੱਢਿਆ। 10 ਦਾ 15 15, 20 20 ਜੋੜੇ ਹੋਣੇ ਆ। ਹੋਲਸੇਲ 'ਚ ਅਵੇਲੇਬਲ ਨਹੀਂ ਹੈਗਾ, ਕਿਸੇ ਵੀ ਦੁਕਾਨ ਤੇ ਅਵੇਲੇਬਲ ਨਹੀਂ ਹੈਗਾ, ਨਾ ਸਾਡੀ ਨਾ ਕਿਸੇ ਹੋਰ ਦੀ। ਸੋ ਇਹ ਲਿਮਟਿਡ ਸਟਾਕ ਆ, ਤੁਸੀਂ ਚੈੱਕ ਕਰ ਸਕਦੇ ਹੋ। ਜੈਨੂਅਨ ਸ਼ੂਜ਼ ਨੇ ਜੀ, ਇੰਪੋਰਟਡ। ਆ ਲਓ, ਤੇ 3500 ਦੇ ਤੁਹਾਨੂੰ ਲੱਗਣੇ ਆ। ਨੰਬਰ ਹੈਗਾ 9689600050। ਇਸ ਨੰਬਰ ਤੇ ਤੁਸੀਂ WhatsApp ਕਰਕੇ, ਸਕਰੀਨਸ਼ਾਟ ਕਰਕੇ ਆਰਡਰ ਲੈ ਸਕਦੇ ਹੋ। ਧੰਨਵਾਦ।